ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my vlog channel. ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਤੇ ਇੰਨੇ ਦਿਨਾਂ ਤੋਂ ਤੁਸੀਂ ਕਹਿੰਦੇ ਹੋਵੋਗੇ ਮੇਰੇ ਵਲੌਗ ਨਹੀਂ ਆਏ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਫੀਵਰ ਤੇ ਜ਼ੁਕਾਮ ਸੀ, ਇਸ ਕਰਕੇ ਮੈਂ ਵਲੌਗ ਨਹੀਂ ਪਾ ਪਾਈ। ਤੇ ਹੁਣ ਅਸੀਂ ਚੱਲੇ ਸੀਗੇ ਅੱਜ PTM ਤੇ। ਅੱਜ ਮੇਰੀ ਹੈਗੀ ਜੀ PTM। ਦੇਖੋ ਕੀ ਬਣਦਾ। ਤੇ ਜੈਕ ਵੀ ਸਾਡੇ ਨਾਲ ਚੱਲਾ ਆ। ਆ ਦੇਖੋ ਜੀ ਜੈਕ। ਤੁਹਾਨੂੰ ਹੁਣ ਮਿਲਦੇ ਆ ਉੱਥੇ ਪਹੁੰਚ ਕੇ। ਸਕੂਲੋਂ ਸਿੱਧਾ ਸਾਡਾ ਪਲਾਨ ਸੀ ਕਿ ਅੱਜ ਅਸੀਂ ਮਾਮੇ ਜਾਵਾਂਗੇ ਤੇ ਮਾਮੀ ਨੂੰ ਅਸੀਂ ਲੈ ਕੇ ਤੇ ਮਾਮੇ ਆ ਗਏ ਸੀਗੇ। ਮਤਲਬ ਕਿ ਮਾਮੀ ਨੂੰ ਲੈ ਕੇ ਮਾਮੇ, ਮਤਲਬ ਕਿ ਮੇਰੇ ਮੰਮਾ ਦੇ ਮਾਸੀ ਦੇ ਨੂੰਹ ਨੂੰ, ਮਤਲਬ ਕਿ ਮੇਰੇ ਮਾਮੀ ਲੱਗਦੇ ਨੇ, ਉਹਨਾਂ ਨੂੰ ਲੈ ਕੇ ਅਸੀਂ ਆ ਗਏ ਸੀਗੇ। ਤੇ ਕਿਉਂਕਿ ਮਾਮੂ ਹੁਣੀ ਜਿੱਥੇ ਨਹੀਂ ਗਏ, ਉਹ ਸਾਰੇ ਬਾਹਰ ਆ। ਤੇ ਚਾਬੀਆਂ ਸੀ ਅੱਧੀਆਂ ਸਾਡੇ ਕੋਲ, ਅੱਧੀਆਂ ਮਾਮੀ ਹੋਣਾਂ ਕੋਲ ਤੇ ਇੱਥੇ ਵਾਲੇ ਮਾਮੀ ਹੋਣਾਂ ਕੋਲ। ਤੇ ਸੌਰੀ, ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਕਿਉਂਕਿ ਅਸੀਂ ਬਹੁਤ ਚਿਰ ਜ਼ਿਆਦਾ ਸਕੂਲੇ ਮੈਂ ਇਸ ਕਰਕੇ ਸ਼ੂਟ ਨਹੀਂ ਕਰ ਪਾਈ ਕਿਉਂਕਿ ਅਲਾਊਡ ਨਹੀਂ ਹੈ ਤੇ ਬੱਚੇ ਨਹੀਂ ਸ਼ੂਟ ਕਰ ਸਕਦੇ। ਪਹਿਲੀ ਗੱਲ ਤਾਂ ਫੋਨ ਭਾਵੇਂ ਘਰਦੇ ਲਿਆਉਣ ਸ਼ੂਟ ਕਰਨ, ਪਰ ਬੱਚੇ ਨਹੀਂ ਕਰ ਸਕਦੇ, ਇਸ ਕਰਕੇ ਮੈਂ ਨਹੀਂ ਕੀਤਾ। ਤੇ ਕਿਉਂਕਿ ਮੈਂ ਡਰੀ ਵੀ ਪਈ ਸੀ, ਮੈਨੂੰ ਡਰ ਲੱਗਦਾ ਸੀ। ਤੇ ਹੁਣ ਮੈਂ ਤੁਹਾਨੂੰ ਮਿਲਦੀ ਥੋੜ੍ਹੇ ਚਿਰ ਬਾਅਦ, ਜਦੋਂ ਮੈਂ ਮਾਸੀ ਕੋਲ ਮਿਲਣ ਜਾਊਂਗੀ। ਮੈਂ ਵੈਸੇ ਦੋ ਤਿੰਨ ਵਾਰ ਮਿਲ ਆਈ ਹਾਂ ਤੇ ਹੁਣ ਮੈਂ ਤੁਹਾਨੂੰ ਮਿਲਾਉਂਗੀ। ਤੇ ਆਪਣੇ ਘਰ ਦਾ ਤਾਂ ਮੈਂ ਹੋਮ ਟੂਰ ਦਿੱਤਾ ਨਹੀਂ, ਇੱਥੋਂ ਦਾ ਹੋਮ ਟੂਰ ਦੂੰਗੀ, ਕਿਉਂਕਿ ਇੱਥੇ ਆਪਾਂ ਰੋਜ਼-ਰੋਜ਼ ਨਹੀਂ ਆਉਣਾ। ਉੱਥੇ ਤਾਂ ਆਪਾਂ ਜਦੋਂ ਮਰਜ਼ੀ ਮੈਂ ਤੁਹਾਨੂੰ ਹੋਮ ਟੂਰ ਦੇ ਸਕਦੀ, ਕਿਉਂਕਿ ਆਪਾਂ ਉੱਥੇ ਹੀ ਆ। ਤੇ ਇੱਧਰ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਤੇ ਮੈਂ ਆ ਚੁੱਕੀ ਸੀ ਮਾਸੀ ਦੇ ਘਰ। ਆ ਦੇਖੋ ਮੇਰੀ ਮਾਸੀ।
ਹੈਲੋ ਗਾਇਸ, ਕੈਸੇ ਹੋ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਬਣਾਉਣ ਲੱਗੀ ਸੀਗੀ ਕੜ੍ਹੀ ਚੌਲ ਸਪੈਸ਼ਲ ਇਹਨਾਂ ਵਾਸਤੇ।
ਤੇ ਆ ਦੇਖੋ ਜੀ, ਆ ਦੇਖੋ ਜੀ ਬਾਬ, ਬਾਬ, ਹੈਲੋ। ਵਹਾਉਂਦੀ ਪਈ ਆ ਸਿਰ। ਆ ਦੇਖੋ ਜੀ ਨਾਨੀ ਜੀ, ਆ ਦੇਖੋ ਮਾਮੂ ਜੀ ਤੇ ਆ ਦੇਖੋ ਦੂਜੇ ਨਾਨੀ ਜੀ। ਤੇ ਹੁਣ ਮੈਂ ਚੱਲਣਾ ਵਾਪਸ ਘਰ ਨੂੰ। ਆ ਦੇਖੋ ਜੀ, ਬਣ ਗਈ ਆ ਰਬਾਬ ਪਰੀ। ਹੈਲੋ, ਹੈਲੋ ਪਰੀ, ਚੱਲੀਏ ਅੰਦਰ? ਚਲੋ। ਕੌਫੀ ਪੀਣ, ਤੁਹਾਨੂੰ ਕੌਫੀ ਪੀ ਕੇ ਮੈਂ ਹੋਮ ਟੂਰ ਦਿੰਦੀ ਆ। ਦੇਖੋ ਜੀ, ਆ ਸਾਰਾ ਹੈਗਾ ਜੀ ਬਾਲਕਨੀ। ਹੋਮ ਟੂਰ ਮੈਂ ਕਰ ਦਿੱਤਾ ਸ਼ੁਰੂ। ਬਾਲਕਨੀ ਨਹੀਂ, ਮਤਲਬ ਇੱਦਾਂ ਹੀ ਖੇਡਣ ਵਾਸਤੇ। ਤੇ ਜਾਂਦੇ ਹੀ ਪਹਿਲੋਂ ਹੈਗੇ ਆ ਦੋ ਡੋਰ, ਦੋਨਾਂ ਦੇ ਵਿੱਚੋਂ ਆਪਾਂ ਅੰਦਰ ਜਾ ਸਕਦੇ ਆ। ਤੇ ਆ ਦੇਖੋ ਮੰਮਾ, ਇੱਧਰ ਹੈਗਾ ਜੀ ਕਿਚਨ, ਇੱਧਰ ਹੈਗਾ ਜੀ ਮਾਸੀ ਤੇ ਨਾਲ ਦੀਵਾਨ ਬੈੱਡ, ਤੇ ਇੱਧਰ ਹੈਗਾ ਆ ਜੀ ਡਰਾਇੰਗ ਰੂਮ। ਤੇ ਆ ਦੇਖੋ ਜੀ ਕਿੰਨਾ ਸੋਹਣਾ ਆ।
ਮਾਸੀ ਜੀ, ਤੁਸੀਂ ਆ ਦੇਖਿਆ? ਇੱਥੇ ਲੱਭਿਆ ਸੀ। ਆ ਦੇਖੋ। ਤੇ ਆ ਦੇਖੋ ਜੀ ਬਾਬ। ਇਸ ਤੋਂ ਬਾਅਦ ਹੈਗਾ ਜੀ ਆਪਣੇ ਕੋਲ ਆ ਰੂਮ। ਤੇ ਆ ਦੇਖੋ ਜੀ, ਇੱਧਰ ਹੈਗੀ ਹੈ ਸਾਰਾ ਅਲਮਾਰੀ ਵਗੈਰਾ, ਪ੍ਰੈਸਿੰਗ ਰੂਮ। ਤੇ ਆਹ ਆ ਇੱਕ ਬੈੱਡਰੂਮ ਤੇ ਇੱਕ ਆ ਬੈੱਡਰੂਮ ਹੈ। ਤੇ ਆ ਹੈਗਾ ਜੀ ਵਾਸ਼ਰੂਮ। ਤੇ ਹੁਣ ਚੱਲਦੇ ਆਪਾਂ ਉੱਪਰ। ਤੇ ਆ ਇੱਧਰ ਸਪੇਸ ਹੈਗੀ ਆ ਤੇ ਉੱਪਰ ਆਪਾਂ ਜਾਣਾ ਨਹੀਂ ਹੈ ਕਿਉਂਕਿ ਉੱਪਰ ਕਲੋਜ਼ ਹੈ। ਜੋ ਮੰਮਾ ਹੁਣ ਸਫਾਈ ਕਰੂਗੇ, ਉਦੋਂ ਦਿਖਾਉਂਗੀ। ਬਾਬ ਮੇਰੇ ਵੱਲ ਦੇਖਣ ਦਿਆ। ਹੁਣ ਮੈਂ ਤੁਹਾਨੂੰ ਮਿਲਦੀ ਹਾਂ ਰੁਕ ਕੇ।
ਚੱਲੇ ਆ ਨਾ?
ਹਾਂਜੀ।
Bye bye.
ਤੁਸੀਂ ਵੀ ਆਇਓ ਕਿਤੇ।
ਹਾਂ, ਮੈਂ ਮੰਡੇ ਆਉਂਗੀ।
ਓਕੇ। ਤੇ ਹੁਣ ਅਸੀਂ ਲੱਗੇ ਆ ਜੂਸ ਪੀਣ ਤੇ ਆ ਦੇਖੋ ਜੈਕ। ਹੈਲੋ। ਤੇ ਮੰਮਾ ਨਾਲ ਬੈਠਾ ਇਹ ਅੱਗੇ। ਤੇ ਦੇਖੋ ਪਾਪਾ ਲੈ ਕੇ ਆਉਂਦੇ ਆ ਉੱਥੋਂ। ਤੇ ਹੁਣ ਤੁਹਾਨੂੰ ਮਿਲਦੇ ਆ ਜੂਸ ਪੀਣ ਲੱਗੇ। ਤੇ ਜਿੰਨਾ ਚਿਰ ਆਉਂਦਾ ਹੈ ਜੂਸ, ਮੈਂ ਤੁਹਾਨੂੰ ਦਿਖਾਣੀ ਮੇਰੀ ਗੇਮ ਬੁੱਕ। ਆ ਦੇਖੋ, ਗੇਮ ਸਟਾਰਟਸ ਨਾਓ। ਫਸਟ ਹੈਗੀ ਇੱਥੇ ਟਿਕ ਟੈਕ ਟੋ, ਇਹਦੇ ਆਹ ਹੈਗੇ ਕ੍ਰਾਸ ਤੇ ਇੱਧਰ ਜ਼ੀਰੋਜ਼, ਆ ਦੇਖੋ। ਤੇ ਇੱਥੇ ਫਿਰ ਤੋਂ ਉਹੀ ਆ। ਤੇ ਆ ਹੈਗੀ ਜੀ ਪਜ਼ਲ, ਤੇ ਆ ਵੀ ਜਿਹੜਾ ਆਹ ਵਾਲਾ ਹੁੰਦਾ ਹੈ। ਤੇ ਨੈਕਸਟ ਹੈਗੀ ਸਕੁਇਡ ਗੇਮ ਤੇ ਇਮੋਜੀ ਚੈਲੰਜ ਤੇ ਜੰਬਲ ਵਰਡਸ ਆ। ਇਸ ਤੋਂ ਬਾਅਦ ਹੈਗਾ ਕੱਟ ਪਿਕਚਰ, ਇਸ ਤੋਂ ਬਾਅਦ ਹੈਗਾ ਡੈਮੋਟੀ, ਇਸ ਤੋਂ ਬਾਅਦ ਸਕ੍ਰੈਚ ਤੇ ਨਾਲ ਇਹਦੇ ਆਹ ਵਾਲੀ ਪੈਨਸਲ ਹੈਗੀ ਆ, ਤੇ ਇਸ ਤੋਂ ਬਾਅਦ ਫਿਰ ਤੋਂ ਸਕ੍ਰੈਚ। ਤੇ ਇਹ ਸੀਗੀ ਮੇਰੀ ਥੋੜੀ ਛੋਟੀ, ਇਹ ਸੀਗੀ ਮੇਰੀ ਗੇਮ ਬੁੱਕ। ਦੇਖੋ, ਤੁਹਾਨੂੰ ਜ਼ਰੂਰ ਦੱਸੋ ਤੁਹਾਨੂੰ ਮੇਰੀ ਇਹ ਵਾਲੀ ਗੇਮ ਬੁੱਕ ਕਿਹੋ ਜਿਹੀ ਲੱਗੀ।
ਭਾਬੀ, ਹਾਂ,
ਤੇ ਘਰੇ ਮੈਂ ਗਈ ਸੀ ਪਹੁੰਚ ਤੇ ਮੈਂ ਨਾ ਥੋੜਾ ਜਿਹਾ ਨਾ ਆ ਡੈਕੋਰੇਟ ਕੀਤਾ ਸੀ ਮਿਰਰ। ਤੇ ਮੈਂ ਨਾ ਸਵੇਰੇ ਕਿਹੋ ਜਿਹੀ ਮੇਰੀ ਮਤਲਬ ਫੇਸ ਤੇ ਸੀਗਾ, ਤੇ ਹੁਣ ਤੇ ਮੇਰੇ ਸਾਰੇ ਵਾਲ ਵੀ ਖਿਲਰ ਗਏ, ਥੱਕ ਗਈ ਮੈਂ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿਹੋ ਜਿਹੀ ਮੈਂ ਸਜਾਵਟ ਕੀਤੀ ਆ। ਤੇ ਆ ਦੇਖੋ ਜੀ, ਮੈਂ ਆਹ ਖਲਾਰਾ ਪਾਇਆ। ਇਹਨੂੰ ਮੈਂ ਪਹਿਲਾਂ ਸਾਈਡ ਤੇ ਪਿੱਛੇ ਰੱਖਿਆ ਸੀ, ਮੈਂ ਬਾਅਦ ਚੋਂ ਮੇਰੇ ਦਿਮਾਗ 'ਚ ਅਚਾਨਕ ਤੋਂ ਪਤਾ ਨਹੀਂ ਕਿਹੜਾ ਆਈਡੀਆ ਆਇਆ। ਤੇ ਆ ਮੈਨੂੰ ਨਾ ਮਾਮੇ ਬਹੁਤ ਜ਼ਿਆਦਾ ਸੋਹਣਾ ਲੱਗਾ। ਇਹ ਨਾ ਮੰਮਾ ਹੁਣਾਂ ਨੂੰ ਲੱਭਾ ਸੀ ਕਿਤੋਂ, ਇਹ ਥੱਲੇ ਸੁੱਟਿਆ ਪਿਆ ਸੀ ਤੇ ਮੈਂ ਚੱਕ ਲਿਆਈ ਕਿਉਂਕਿ ਮੈਨੂੰ ਬਹੁਤ ਪਸੰਦ ਆਇਆ ਇਹ। ਤੇ ਆਹ ਦੇਖੋ BTS।
ਤੇ ਨੈਕਸਟ ਆਪਣੇ ਕੋਲ ਹੈਗਾ ਆ ਆਹ ਬਰਥਡੇ ਕਾਰਡ ਜਿਹੜਾ ਸਕੂਲੇ ਮਿਲਿਆ ਸੀ। ਤੇ ਆਹ ਡੌਗੀ ਪਤਾ ਨਹੀਂ ਕਿੱਧਰ ਨੂੰ ਡਾਇਰੈਕਸ਼ਨ ਨੂੰ ਦੇਖਣ ਦਿਆ, ਆਪਣੇ ਫਰੈਂਡ ਨੂੰ ਦੇਖਣ ਦਿਆ। ਨੈਕਸਟ ਹੈਗਾ ਕਿਊਟੀ ਪਾਈ, ਮੇਰਾ ਫੇਵਰੇਟ ਹੈ, ਬਹੁਤ ਜ਼ਿਆਦਾ ਸੌਫਟ ਹੈ। ਤੇ ਇਹਦੇ ਨੀਚੇ ਫੋਟੋਜ਼ ਹੈ ਮੇਰੀ ਕੁਝ। ਤੇ ਆਹ ਹੈਗਾ ਜੀ, ਇਹਦੇ ਨਾਲ ਮਿਲਿਆ ਸੀ ਕੈਲੀਗ੍ਰਾਫੀ ਕੰਟੈਸਟ ਥਰਡ ਪੋਜੀਸ਼ਨ ਤੇ। ਤੇ ਆਹ ਹੈਗਾ ਜੀ ਟੌਏ। ਤੇ ਅੱਜ ਜੈਕ ਦੀ ਵੈਕਸੀਨੇਸ਼ਨ ਦਾ। ਤੇ ਇਹੀ ਬਸ। ਤੇ ਇੱਧਰ ਮੇਰੀ ਫੋਟੋਜ਼ ਆ ਕੁਛ। ਤੇ ਆ ਹੈਗੀ ਜੀ ਦੇਖੋ ਬਰਥਡੇ ਜਿਹੜਾ ਮੈਂ ਕਾਰਡ ਬਣਾਇਆ ਸੀ ਮੰਮਾ ਲਈ। ਤੇ ਸੌਰੀ, ਮੈਂ ਤੁਹਾਨੂੰ ਬਰਥਡੇ ਵਲੌਗ, ਐਨੀਵਰਸਰੀ ਵਲੌਗ ਨਹੀਂ ਦਿਖਾ ਪਾਈ। ਤੇ ਇੰਨੇ ਦਿਨਾਂ ਤੋਂ ਮੇਰੇ ਵਲੌਗ ਇਸ ਕਰਕੇ ਨਹੀਂ ਆਏ ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਸੀ ਕੰਮਾਂ 'ਚ, ਮਤਲਬ ਕਿ ਸਕੂਲ ਦੇ ਕੰਮਾਂ 'ਚ ਮੈਂ ਬਹੁਤ ਜ਼ਿਆਦਾ ਬਿਜ਼ੀ ਸੀਗੀ, ਪੇਪਰ ਵਗੈਰਾ ਵੀ ਚੱਲਦੇ ਸੀਗੇ, ਤੇ ਇਸ ਕਰਕੇ ਸੌਰੀ ਮੈਂ ਵਲੌਗ ਨਹੀਂ ਪਾ ਪਾਈ। ਤੇ ਇਹ ਸੀ ਅੱਜ ਦਾ ਆਪਣਾ ਵਲੌਗ। ਜੇ ਤੁਹਾਨੂੰ ਮੇਰਾ ਇਹ ਵਲੌਗ ਵਧੀਆ ਲੱਗਾ ਹੋਵੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਮੇਰੇ ਨੈਕਸਟ ਵਲੌਗ 'ਚ। Bye bye everyone.